ਬਠਿੰਡਾ ਦੇ ਧੋਬੀਆਣਾ ਬਸਤੀ ਗਲੀ ਨੰਬਰ ਇੱਕ ਚਿੱਟੇ ਵਾਲੀ ਗਲੀ ਵਿੱਚ ਅੱਜ ਫਿਰ ਚੱਲਿਆ ਬੁਲਡੋਜ਼ਰ। ਦੱਸਣਾ ਬਣਦਾ ਹੈ ਕਿ ਇੱਥੇ ਪੰਜ ਛੇ ਘਰ ਇੱਕ ਹੀ ਗਲੀ ਦੇ ਵਿੱਚ ਜਿਹੜੇ ਨੇ ਉਹ ਚਿੱਟੇ ਦਾ ਕੰਮ ਕਰਦੇ ਸੀ ਤੇ ਜੋ ਨਜਾਇਜ਼ ਤੌਰ ਤੇ ਇਹਨਾਂ ਵੱਲੋਂ ਉਸਾਰੀ ਕੀਤੀ ਹੋਈ ਸੀ, ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਪੁੱਡਾ ਦੇ ਸਹਾਇਤਾ ਦੇ ਨਾਲ ਇਹਨਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਚਲਾਇਆ ਗਿਆ। ਕੁਝ ਘਰਾਂ ਦੇ ਉੱਤੇ- ਦੇ ਉੱਤੇ ਪਿਛਲੇ ਦਿਨੀਂ ਬੁਲਡੋਜ਼ਰ ਚਲਾਇਆ ਗਿਆ ਸੀ ਤੇ ਇੱਕ ਘਰ ਦੇ ਉੱਤੇ ਅੱਜ ਬੁਲਡੋਜ਼ਰ ਚਲਾਇਆ ਗਿਆ, ਕਿਉਂਕਿ ਇਸ ਘਰ ਦੀ ਇੱਕ ਔਰਤ ਹੈ ਜਿਹੜੀ ਉਹ ਚਿੱਟੇ ਦਾ ਕਾਰੋਬਾਰ ਕਰਦੀ ਸੀ, ਜਿਸ ਤੇ ਇੱਕ ਮਾਮਲਾ ਦਰਜ ਸੀ ਤੇ ਇਹਨਾਂ ਵੱਲੋਂ ਜਿਹੜੀ ਆਪਣੀ ਘਰ ਦੀ ਉਸਾਰੀ ਆ ਉਹ ਵੀ ਨਜਾਇਜ਼ ਕੀਤੀ ਹੋਈ ਸੀ, ਜਿਸ ਨੂੰ ਲੈ ਕੇ ਅੱਜ ਇੱਥੇ ਪੁੱਡਾ ਦੇ ਅਧਿਕਾਰੀ ਪਹੁੰਚੇ ਤੇ ਨਾਲ ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ ਵਿੱਚ ਪਹੁੰਚਿਆ ਅਤੇ ਇਹਨਾਂ ਵੱਲੋਂ ਇਸ ਚਿੱਟੇ ਦਾ ਇੱਥੇ ਆਪਣਾ ਚਿੱਟੇ ਦਾ ਕਾਰੋਬਾਰ ਕਰਕੇ ਜੋ ਇਹਨਾਂ ਵੱਲੋਂ ਨਜਾਇਜ਼ ਉਸਾਰੀ ਕੀਤੀ ਗਈ ਸੀ, ਉਹਦੇ ਉੱਤੇ ਅੱਜ ਬੁਲਡੋਜ਼ਰ ਚਲਾਇਆ ਗਿਆ। ਇਸ ਨੂੰ ਦਿਖਾ ਰਹੀਆਂ ਸਾਰੀਆਂ ਤਸਵੀਰਾਂ ਬਠਿੰਡਾ ਦੀ ਧੋਬੀਆਣਾ ਬਸਤੀ ਗਲੀ ਨੰਬਰ ਇੱਕ ਦੀਆਂ, ਜਿਸ ਨੂੰ ਚਿੱਟੇ ਵਾਲੀ ਗਲੀ ਵੀ ਲੋਕਾਂ ਵੱਲੋਂ ਕਿਹਾ ਜਾ ਰਿਹਾ, ਕਿਉਂਕਿ ਇੱਥੇ ਬਹੁਤ ਸਾਰੇ ਘਰਾਂ ਵੱਲੋਂ ਜਿਹੜਾ ਚਿੱਟਾ ਜਿਹੜਾ ਵੇਚਿਆ ਜਾ ਰਿਹਾ ਸੀ। ਤਾਂ ਪੁਲਿਸ ਨੇ ਅੱਜ ਇਹਨਾਂ ਦੇ ਘਰ ਦੇ ਉੱਤੇ ਕਾਰਵਾਈ ਕੀਤੀ ਹੈ। ਅਸੀਂ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ ਜਿੱਥੇ ਨਜਾਇਜ਼ ਉਸਾਰੀ ਕੀਤੀ ਗਈ ਸੀ ਤੇ ਪੁਲਿਸ ਵੱਲੋਂ ਇਸ ਤੇ ਕਾਰਵਾਈ ਕਰਦੇ ਹੋਏ ਜਿਹੜਾ ਹੈ ਇਹਨਾਂ ਦੇ ਘਰ ਦੇ ਉੱਤੇ ਬੁਲਡੋਜ਼ਰ ਜਿਹੜਾ ਉਹ ਚਲਾਇਆ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਐਸਪੀ ਸਿਟੀ ਨਰਿੰਦਰ ਸਿੰਘ ਇਸ ਪੂਰੇ ਮਾਮਲੇ ਨੂੰ ਲੈ ਕੇ।
ਸਰ ਸਰ ਕੀ ਕਹਿਣਾ ਚਾਹੁੰਦੇ ਹੋ ਧੋਬੀਆਣਾ ਬਸਤੀ ਦਾ?
ਪੰਜਾਬ ਸਰਕਾਰ ਵੱਲੋਂ ਜਾਰੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਬਠਿੰਡਾ ਪੁਲਿਸ ਵੱਲੋਂ ਜੋ ਧੋਬੀਆਣਾ ਬਸਤੀ ਦੇ ਵਿੱਚ ਜੋ ਸਿਵਲ ਪ੍ਰਸ਼ਾਸਨ ਵੱਲੋਂ ਮਨਜੀਤ ਕੌਰ ਏਲੀਅਸ ਹਰਬੰਸ ਕੌਰ ਪਤਨੀ ਕਾਲਾ ਸਿੰਘ, ਜਿਸ ਨੇ ਸਰਕਾਰੀ ਜਗ੍ਹਾ ਦੇ ਉੱਪਰ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ, ਉਸ ਨੂੰ ਹਟਵਾਉਣ ਵਾਸਤੇ ਇੱਥੇ ਆਏ ਹਾਂ ਤੇ ਨਾਲ ਸਾਡੇ ਵੱਲੋਂ ਮੌਕੇ ਦੇ ਉੱਪਰ ਪੁਲਿਸ ਮਦਦ ਦਿੱਤੀ ਗਈ ਹੈ। ਇਹ ਜਿਹੜੀ ਮਨਜੀਤ ਕੌਰ ਹੈ, ਇਸ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਹੈਰੋਇਨ ਦੀ ਰਿਕਵਰੀ ਦਾ ਇੱਕ ਮੁਕੱਦਮਾ ਦਰਜ ਹੈ ਤੇ ਇਸ ਦੇ ਖਿਲਾਫ ਹੋਰ ਵੀ ਜਿਹੜੀਆਂ ਸ਼ਿਕਾਇਤਾਂ ਡਰੱਗਸ ਦੇ ਰਿਗਾਰਡਿੰਗ, ਸੇਲ ਦੇ ਰਿਗਾਰਡਿੰਗ ਸਾਨੂੰ ਕਾਫੀ ਸਿਵਲ ਲਾਈਨ ਥਾਣੇ ਦੇ ਵਿੱਚ ਮਿਲੀਆਂ ਸੀਗੀਆਂ ਤੇ ਜਦੋਂ ਇਹਦੀ ਵੈਰੀਫਾਈ ਕੀਤਾ ਗਿਆ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਤਾਂ ਇਸਨੇ ਸਰਕਾਰੀ ਜਗ੍ਹਾ ਦੇ ਉੱਪਰ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ, ਜੋ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਪ੍ਰੋਪਰ ਪ੍ਰੋਸੀਜਰ ਫੋਲੋ ਕਰਦਿਆਂ ਹੋਇਆਂ ਇਸ ਦੇ ਅਹ, ਅੱਜ ਕ- ਨਜਾਇਜ਼ ਕਬਜ਼ਾ ਜਿਹੜਾ ਹਟਵਾਇਆ ਜਾ ਰਿਹਾ ਤੇ ਮੌਕੇ ਦੇ ਉੱਪਰ ਅਸੀਂ ਪੁਲਿਸ ਮਦਦ ਦਿੱਤੀ ਹੈ। ਇਸ ਦੇ ਨਾਲ ਹੀ ਇਹ ਦੱਸਣਾ ਚਾਹਾਂਗੇ ਕਿ ਅਸੀਂ ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਤੇਰਾਂ ਸੌ ਗਿਆਰਾਂ ਦੇ ਕਰੀਬ ਮੁਕੱਦਮੇ ਦਰਜ ਕੀਤੇ ਨੇ ਤੇ ਉੱਨੀ ਸੌ ਤਿਹੱਤਰ ਜਿਹੜੇ ਬੰਦੇ ਨੇ ਅਸੀਂ ਜਿਹੜੇ ਜੇਲ੍ਹਾਂ ਦੇ ਵਿੱਚ ਡੱਕੇ ਨੇ। ਇਹਨਾਂ ਦੇ ਵਿੱਚ ਅਠਾਹਠ ਬੰਦੇ ਐਸੇ ਨੇ ਜਿਨ੍ਹਾਂ ਜਿਹੜੇ ਕਮਰਸ਼ੀਅਲ ਕੁਆਂਟੀਟੀ ਜਾਂ ਹੈਵੀ ਕੁਆਂਟੀਟੀ ਦੇ ਵਿੱਚ ਜਿਹੜੇ ਹੈਗੇ ਨੇ ਦਰਜ ਰਜਿਸਟਰ ਕਰਨੇ ਪਾਏ ਗਏ ਨੇ ਤੇ ਹੁਣ ਜੇਲ੍ਹ ਦੇ ਵਿੱਚ ਡੱਕੇ ਹੋਏ ਨੇ। ਇਸ ਤੋਂ ਇਲਾਵਾ ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ ਅਸੀਂ ਚੌਦਾਂ ਕਰੋੜ ਦੇ ਕਰੀਬ ਪ੍ਰਾਪਰਟੀ ਜਿਹੜੀ ਫ੍ਰੀਜ਼ ਕੀਤੀ ਹੈ, ਜਿਹੜੀ ਨਸ਼ਾ ਤਸਕਰਾਂ ਨੇ ਆਪਦੀ ਕਾਲੀ ਕਮਾਈ ਕਰਕੇ ਜਿਹੜੀ ਹੈਗੀ ਬਣਾਈ ਸੀਗੀ ਤੇ ਉਸ ਦੇ ਉੱਪਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਇਹ ਪਾਇਆ ਗਿਆ ਕਿ ਇਸ ਚੀਜ਼ ਜਿਹੜੀ ਹੈਗੀ ਹੈ ਇਲੀਗਲ ਟ੍ਰੇਡ ਆਫ ਡਰੱਗਸ ਰਾਹੀਂ ਜਿਹੜੀ ਕਮਾਈ ਗਈ ਸੀਗੀ, ਸੋ ਉਸ ਨੂੰ ਫ੍ਰੀਜ਼ ਕਰਵਾਇਆ ਗਿਆ ਤੇ ਉਹਨਾਂ ਦੇ ਖਿਲਾਫ ਵੀ ਜਿਹੜਾ ਸਖਤ ਐਕਸ਼ਨ ਲਿਆ ਗਿਆ।
ਇਸ ਔਰਤ ਦੇ ਕਿੰਨੇ ਪਰਚੇ ਹੈ ਜੀ?
ਇਸ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ ਐਨਡੀਪੀਐਸ ਐਕਟ ਦਾ, ਪਰ ਇਸ ਤੋਂ ਇਲਾਵਾ ਇਸ ਦੇ ਖਿਲਾਫ ਸਿਵਲ ਲਾਈਨ ਥਾਣੇ ਦੇ ਵਿੱਚ ਅਕਸਰ ਜੀ ਸ਼ਿਕਾਇਤ ਮਿਲਦੀ ਰਹਿੰਦੀ ਸੀ ਕਿ ਡਰੱਗਸ ਦੇ ਵਿੱਚ ਹੈਰੋਇਨ ਦੀ ਸਪਲਾਈ ਹੁਣ ਵੀ ਕਰ ਰਹੀ ਹੈ।
ਐਸਪੀ ਸਾਹਿਬ, ਜੇ ਗੱਲ ਕੀਤੀ ਜਾਵੇ, ਇਹ ਕਹਿ ਰਹੇ ਆ ਵੀ ਸਰਕਾਰੀ ਥਾਂ ਹੈਗੀ, ਉਸ ਕਰਕੇ ਪ੍ਰਸ਼ਾਸਨ ਕਾਰਵਾਈ ਕਰ ਰਿਹਾ, ਇੱਥੇ ਕੋਈ ਨਸ਼ਾ ਨਹੀਂ ਵਿਕਦਾ। ਤੇ ਇਹਦਾ ਘਰ ਵਾਲਾ ਕਹਿੰਦਾ ਹੈਗਾ, ਜਨਾਨੀ ਜੀ ਦੇ ਪਰਚੇ ਹੈਗੇ, ਉਹ ਕਹਿੰਦਾ ਮੈਂ ਟਰੱਕ ਚਲਾਉਣਾ ਹੈਗਾ, ਲੋਹਾ ਚੱਕਦਾ ਹੈਗਾ, ਮਿਹਨਤ ਕਰਕੇ।
ਇਹ ਦੇਖੋ, ਤੁਹਾਡੇ ਸਾਹਮਣੇ ਖੁਦ ਵੀ ਆਪ ਹੀ ਮੰਨਿਆ ਕਿ ਪਹਿਲਾਂ ਵੀ ਇਹ ਨਸ਼ਾ ਤਸਕਰੀ ਜਿਹੜੀ ਸੀਗੀ ਉਹਦੇ ਵਿੱਚ ਲੱਗਿਆ ਹੋਇਆ ਸੀਗਾ ਤੇ ਇਹ drug addiction de addiction centre ਤੋਂ ਹੁਣੇ ਹੀ ਛੁੱਟ ਕੇ ਆਇਆ ਹੈ। ਪਰੰਤੂ ਜਿਹੜਾ ਹੈਗਾ ਇਹਦੀ ਜਦੋਂ ਅਸੀਂ ਅਸੀਂ ਚੈਕਿੰਗ ਕਰਨ ਤੇ ਇਹ ਵੀ ਵੈਰੀਫਾਈ ਕਰਾਂਗੇ ਕਿ ਇਹ ਜਿਹੜੀ ਇਹ ਕਹਿ ਰਿਹਾ ਗੱਲ ਸੱਚ ਹੈ ਕਿ ਹੁਣ ਛੱਡ ਗਿਆ ਕਿ ਅਜੇ ਵੀ ਲੱਗਿਆ ਹੋਇਆ ਹੈ। ਇਸ ਤੋਂ ਇਲਾਵਾ ਵੀ ਜਿਹੜਾ ਹੈਗਾ, ਕਿਉਂਕਿ ਗਲੀ ਨੰਬਰ ਇਹ ਜਿਹੜਾ ਤੁਸੀਂ ਆਪ ਹੀ ਦੇਖ ਰਹੇ ਹੋ, ਪਬਲਿਕ ਵੀ ਕਹਿ ਰਹੀ ਕਿ ਜਿਹੜਾ ਹੁਣ ਵੀ ਇਸ ਚੀਜ਼ ਦੇ ਵਿੱਚ ਲੱਗਿਆ ਹੋਇਆ ਹੈ। ਸੋ ਡੈਫੀਨਿਟਲੀ ਤੁਹਾਨੂੰ ਵੀ ਇਸ ਚੀਜ਼ ਦਾ ਪਤਾ ਲੱਗ ਗਿਆ ਹੋਊਗਾ ਕਿ ਇਹ ਜਿਹੜਾ ਬੰਦਾ ਹੈਗਾ ਪਹਿਲਾਂ ਵੀ ਇਹ ਨਸ਼ੇ ਦੀ ਤਸਕਰੀ ਕਰਦਾ ਸੀਗਾ ਆਪ ਵੀ, ਤੇ ਹੁਣ ਵੀ ਜਿਹੜਾ ਹੈਗਾ ਇਸ ਚੀਜ਼ ਦੇ ਵਿੱਚ ਕਾਰੋਬਾਰ ਦੇ ਵਿੱਚ ਅੱਜ ਵੀ ਲੱਗਿਆ ਹੋਇਆ ਹੈ।
ਐਸਪੀ ਸਾਹਿਬ, ਲੋਕਾਂ ਦਾ ਲੋਕਾਂ ਦਾ ਸਵਾਲ ਹੈਗਾ, ਇਸੀ ਏਰੀਏ ਦੇ ਵਿੱਚ ਕਿਉਂ ਕਾਰਵਾਈ ਹੁੰਦੀ ਹੈ? ਸ਼ਹਿਰ ਤੇ ਹੋਰ ਵੀ ਏਰੀਆ ਹੈਗੇ ਨਸ਼ਾ ਵਿਕਦਾ ਹੈਗਾ।
ਦੇਖੋ, ਸ਼ਹਿਰ ਦੇ ਤੁਸੀਂ ਨਿਵਾਸੀ, ਤੁਹਾਨੂੰ ਪਤਾ ਹੈ ਕਿ ਜਿਹੜਾ ਧੋਬੀਆਣਾ ਬਸਤੀ ਸੀਗੀ ਕਾਫੀ ਬਦਨਾਮ ਸੀਗੀ, ਕਾਫੀ ਜ਼ਿਆਦਾ ਇੱਥੇ ਲੋਕ ਜਿਹੜੇ ਇਸ ਨਸ਼ਾ ਤਸਕਰੀ ਦੇ ਵਿੱਚ ਲੱਗੇ ਹੋਏ ਸੀ, ਕਾਫੀ ਸ਼ਿਕਾਇਤਾਂ ਵੀ ਸਾਨੂੰ ਮਿਲਦੀਆਂ ਸੀਗੀਆਂ। ਸੋ ਪਾਰਟਿਕੂਲਰਲੀ ਇਹਨੂੰ ਹੌਟ ਸਪੌਟ ਤੌਰ ਤੇ ਅਸੀਂ ਲੈਣਾ ਸੀਗਾ ਤੇ ਇੱਥੇ ਕਾਫੀ ਜ਼ਿਆਦਾ ਫੋਕਸ ਕੀਤਾ ਸੀਗਾ ਅਸੀਂ ਤੇ ਤਕਰੀਬਨ ਅਸੀਂ ਵੀਹ ਦੇ ਕਰੀਬ ਜਿਹੜੇ ਹੈਗੇ ਨੇ ਐਫ I R register ਕੀਤੇ ਨੇ, ਜਿਸ ਦੇ ਵਿੱਚ ਐਨਡੀਪੀਐਸ ਐਕਟ ਦੇ ਤਹਿਤ ਰਿਕਵਰੀਜ਼ ਵੀ ਦਰਜ ਹੋਈਆਂ ਨੇ। ਸੋ ਉਸ ਤੋਂ ਇਲਾਵਾ ਵੀ ਜਿਹੜੇ ਹੈਗੇ ਨੇ ਅਸੀਂ ਜਿਹੜੀ ਡਰ- ਜੋ ਕ- ਸਰਕਾਰੀ ਜਗ੍ਹਾ ਦੇ ਉੱਪਰ ਜਿਹੜੇ ਨਜਾਇਜ਼ ਕਬਜ਼ੇ ਸੀਗੇ, ਉਹ ਵੀ ਅਸੀਂ ਚੌਥੀ ਪੜ- ਪੜਾਅ ਦੇ ਵਿੱਚ ਅਸੀਂ ਇੱਥੇ ਆਏ ਹਾਂ ਤੇ ਜਿਹੜੇ ਗਲੀ ਨੰਬਰ ਇੱਕ ਜਿੱਥੇ ਕਾਫੀ ਨਜਾਇਜ਼ ਕਬਜ਼ੇ ਸੀਗੇ, ਉਹਨਾਂ ਨੂੰ ਵੀ ਖਾਲੀ ਕਰਵਾਇਆ ਗਿਆ।
ਲਾਸਟ ਸਵਾਲ ਹੈਗਾ, ਇਹ ਕਿੰਨੇ ਕੁ ਘਰ ਇਸ ਗਲੀ ਦੇ ਵਿੱਚ ਕਾਰਵਾਈ ਹੋ ਚੁੱਕੀ ਹੈ ਤੇ ਕਿਹੜੀ ਕਿਹੜੀ ਟੀਮ ਆਈ ਹੈ ਤੁਹਾਡੇ?
ਇੱਥੇ ਅਸੀਂ ਚਾਰ ਦੇ ਕਰੀਬ ਜਿਹੜੇ ਹੈ ਘਰ ਜਿਹੜੇ ਨੇ ਜਿਨ੍ਹਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ, ਉਹ ਹਟਵਾਇਆ ਗਿਆ ਤੇ ਸਾਡੇ ਨਾਲ ਪੁੱਡਾ ਦੇ ਅਫੀਸ਼ੀਅਲਸ ਨੇ, ਸਿਵਲ ਐਡਮਿਨਿਸਟ੍ਰੇਸ਼ਨ ਦੇ ਅ, ਤਹਿਸੀਲਦਾਰ ਸਾਹਿਬ ਨੇ ਤੇ ਨਾਲ ਸਾਡੇ ਡੀਐਸਪੀ ਸਿਟੀ ਟੂ ਸਰਬਜੀਤ ਸਿੰਘ ਦੇ ਨਾਲ ਪੰਜਾਹ ਦੇ ਕਰੀਬ ਪੁਲਿਸ ਮੁਲਾਜ਼ਮ ਡਿਪਲੋਏ ਕੀਤੇ ਗਏ ਨੇ।
ਕੀ ਕਹਿਣਾ ਚਾਹੁੰਦੇ ਹੋ ਖਾਸ ਕਰ ਨਸ਼ਾ ਤਸਕਰਾਂ ਨੂੰ?
ਡੈਫੀਨਿਟਲੀ ਜਿਹੜਾ ਵੀ ਬੰਦਾ ਗਲਤ ਕੰਮ ਦੇ ਵਿੱਚ ਲੱਗਿਆ ਉਸ ਨੂੰ ਬਖਸ਼ਿਆ ਨਹੀਂ ਜਾਊਗਾ ਤੇ ਉਸ ਦੇ ਖਿਲਾਫ ਸਖਤ ਐਕਸ਼ਨ ਜਿਹੜਾ ਲਿਆ ਜਾਊਗਾ।
ਬਿਲਕੁਲ।